ਹੈਲੋ ਐਵਰੀਵਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਆ ਜੀ ਸਾਡਾ photoshoot day. ਐਕਚੁਅਲੀ ਮੇਰੀ ਨੀਸ ਦਾ ਬਰਥਡੇ ਸੀਗਾ, ਤਾਂ ਉਹਦੇ ਲਈ ਆਪਾਂ ਇੱਕ photoshoot ਅਰੇਂਜ ਕਰ ਰਹੇ ਹਾਂ। ਵੈਸੇ ਤਾਂ ਉਹਦਾ ਬਰਥਡੇ 1 ਜਨਵਰੀ ਨੂੰ ਹੁੰਦਾ ਆ, ਬਟ ਅਸੀਂ ਪਹਿਲਾਂ ਹੀ ਅੱਜ ਥੋੜ੍ਹੀ ਛੁੱਟੀ ਸੀਗੀ, ਇਸ ਕਰਕੇ ਅਸੀਂ photoshoot ਅਰੇਂਜ ਕਰ ਰਹੇ ਹਾਂ, ਕਿਉਂਕਿ ਅਸੀਂ ਬਰਥਡੇ ਇੰਨਾ ਜ਼ਿਆਦਾ ਗ੍ਰੈਂਡ ਨਹੀਂ ਕਰਨਾ ਹੈਗਾ, ਬਹੁਤ ਸਿੰਪਲ ਤਰੀਕੇ ਦੇ ਨਾਲ ਮਨਾਉਣਾ ਹੈ। ਤੇ ਚਲੋ ਜੀ, ਮੈਂ ਅੱਜ ਤੁਹਾਨੂੰ ਦਿਖਾਉਂਦੀ ਹਾਂ ਸਾਡੇ photoshoot ਦੀਆਂ ਤਿਆਰੀਆਂ ਕਿੱਦਾਂ ਚੱਲ ਰਹੀਆਂ ਆ। ਲਓ ਜੀ, photoshoot ਦੀਆਂ ਤਿਆਰੀਆਂ ਤਾਂ ਚੱਲ ਰਹੀਆਂ ਸੀਗੀਆਂ, ਨਾਲ ਨਾਲ ਅਸੀਂ ਆਪਣੀ ਪੇਟ ਪੂਜਾ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਸੀਗਾ। ਮੰਮੀ ਨੇ ਬਹੁਤ ਹੀ ਸਵਾਦ ਗਰਮ ਗਰਮ ਮੂਲੀ ਵਾਲੇ ਪਰੌਂਠੇ ਬਣਾਏ ਹੋਏ ਸੀਗੇ, ਤਾਂ ਅਸੀਂ ਉਹਨਾਂ ਨੂੰ ਪੂਰਾ ਪੂਰਾ ਗੇੜਾ ਲਾ ਦਿੱਤਾ, ਮੈਂ ਤੇ ਜੀਜੇ ਨੇ, ਜਦ ਕਿ ਮੈਂ ਤਾਂ ਬ੍ਰੇਕਫਾਸਟ ਵੀ ਕਰਕੇ ਆਈ ਸੀਗੀ। ਸਿਸਟਰ ਨੇ ਤਾਂ ਫੇਰ ਵੀ ਨਹੀਂ ਵਿਚਾਰੀ ਨੇ ਖਾਧਾ, ਉਹ ਵਿਚਾਰੀ ਇਹਦੇ 'ਚ ਹੀ ਜੁੜੀ ਹੋਈ ਸੀਗੀ ਤਿਆਰੀਆਂ ਦੇ ਵਿੱਚ। ਚਲੋ ਜੀ, ਜੀਜੂ ਨੇ ਆਹ 3 ਲਗਾ ਦਿੱਤਾ, ਲੇਕਿਨ ਇਹ ਵੀ ਬਾਰ-ਬਾਰ ਡਿੱਗੀ ਜਾ ਰਿਹਾ ਸੀਗਾ ਉੱਧਰੋਂ, ਕਿਉਂਕਿ ਰਿਊ ਦੇ ਦਾਦੂ ਨੇ ਜਲਦੀ ਜਾਣਾ ਸੀਗਾ, ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ photoshoot ਕਰਵਾ ਦਿੱਤਾ, ਕਿਉਂਕਿ ਉਹਨਾਂ ਨੇ ਬਹੁਤ ਦੂਰ ਜਾਣਾ ਸੀਗਾ। ਮੇਰੀ ਨੀਸ ਬਹੁਤ ਹੀ ਜ਼ਿਆਦਾ ਫਸੀ ਹੋਈ ਹੋਈ ਸੀਗੀ, ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਦੇ ਵਿੱਚ ਸੀਗੀ ਉਹ, ਕਦੇ ਇੱਧਰ ਕਦੇ ਉੱਧਰ, ਉਹ ਬਿਲਕੁਲ ਵੀ ਸਾਡੇ ਹੱਥ ਨਹੀਂ ਆ ਰਹੀ ਸੀਗੀ। ਉਹਨੂੰ ਤਾਂ ਬਸ ਇਹੀ ਸੀਗਾ ਕਿ ਮੇਰੇ ਨਾਲ ਖੇਲਦੇ ਪਏ ਆ ਇਹ, ਮੇਰੇ ਨਾਲ ਖੇਲਦੇ ਪਏ ਆ। ਉਹਨੇ ਬੜੀ ਹੀ ਮੁਸ਼ਕਲ ਦੇ ਨਾਲ ਇੱਕ ਅੱਧੀ ਫੋਟੋ ਕਰਵਾਈ, ਬਹੁਤ ਹੀ ਮੁਸ਼ਕਲ ਦੇ ਨਾਲ ਉਹਦੇ ਨਾਲ ਅਸੀਂ ਫੋਟੋਆਂ ਖਿੱਚੀਆਂ, ਜਦ ਕਿ ਉਹਦੇ ਦਾਦੂ ਨੇ ਜਾਣਾ ਸੀ ਬਹੁਤ ਦੂਰ। ਬਟ ਫਿਰ ਵੀ ਚਲੋ ਮਸੀਂ ਜੈਸੇ ਤੈਸੇ ਕਰਕੇ ਸਿਸਟਰ ਨੇ ਉਹਨੂੰ ਪਤਿਆ ਪਤਿਊ ਕੇ ਥੋੜ੍ਹੀਆਂ ਬਹੁਤੀਆਂ ਫੋਟੋਜ਼ ਕਲਿੱਕ ਕਰਵਾਈਆਂ, ਬਟ ਉਹ ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਦੇ ਵਿੱਚ ਸੀਗੀ, ਕਿਸੇ ਦੇ ਵੀ ਹੱਥ ਨਹੀਂ ਆ ਰਹੀ ਸੀਗੀ। ਪਰ ਚਲੋ ਫਾਈਨਲੀ ਉਹਨੇ ਬਹੁਤ ਵਧੀਆ ਸ਼ਾਟਸ ਦੇ ਦਿੱਤੇ, ਥੋੜ੍ਹਾ ਜਿਹਾ ਮੂਡ ਉਹਦਾ ਸੈੱਟ ਹੋ ਗਿਆ ਸੀਗਾ। ਤੇ ਫਿਰ ਉਹਨਾਂ ਦਾ ਬਹੁਤ ਹੀ ਵਧੀਆ photoshoot ਆਪਾਂ ਪਹਿਲਾਂ ਇਨਡੋਰ ਕਰਨਾ ਸੀਗਾ, ਤਾਂ ਇਸ ਕਰਕੇ ਅਸੀਂ ਪਹਿਲਾਂ ਇਨਡੋਰ ਫਿਨਿਸ਼ ਕੀਤਾ, ਉਸ ਤੋਂ ਬਾਅਦ ਅਸੀਂ ਬਾਹਰ ਜਾਣਾ ਸੀਗਾ। ਤਾਂ ਚਲੋ ਜੀ, ਦੇਖੋ ਇਹਨਾਂ ਦਾ photoshoot ਤੁਸੀਂ, ਬੱਚਿਆਂ ਨੂੰ ਪਤਿਆਉਣ ਵਾਸਤੇ ਕੀ ਕੀ ਕਰਨਾ ਪੈਂਦਾ ਆ। ਉਹਨੂੰ ਬੜੀ ਹੀ ਮੁਸ਼ਕਲ ਦੇ ਨਾਲ ਸਿਸਟਰ ਨੇ ਕਦੇ ਇੱਧਰ ਕਦੇ ਉੱਧਰ ਟੱਪ ਟੱਪ ਕੇ ਉਹਨੂੰ ਅਸੀਂ ਪਤਿਆਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਬਟ ਫਿਰ ਵੀ ਚਲੋ ਉਹਨੇ ਖਿਚਵਾ ਤਾਂ ਲਈਆਂ ਆਪਣੇ ਦਾਦੂ ਦੇ ਨਾਲ, ਬਟ ਬਾਅਦ ਵਿੱਚ ਸਾਡਾ ਬਹੁਤ ਬੁਰਾ ਹਾਲ ਕੀਤਾ, ਸਾਡੇ ਨਾਲ ਤਾਂ ਜਮਾਂ ਹੀ ਨਹੀਂ <laughs> ਕਰਵਾਈਆਂ ਉਹਨੇ ਫੋਟੋਆਂ।
ਲਓ ਜੀ, ਜਦੋਂ ਤੱਕ ਉਹਨਾਂ ਦਾ photoshoot ਹੋ ਰਿਹਾ ਸੀ, ਉਦੋਂ ਤੱਕ ਮੈਂ ਥੋੜ੍ਹਾ ਜਿਹਾ, ਮੈਂ ਕਿਹਾ ਮੰਮੀ ਨੂੰ ਵੀ ਨਾਲ ਕੈਪਚਰ ਕਰ ਲਵਾਂ। ਮੰਮੀ ਪਰੌਂਠੇ ਬਣਾਉਣ 'ਤੇ ਲੱਗੇ ਹੋਏ ਸੀਗੇ। ਜੀਜੂ ਨੂੰ ਬਹੁਤ ਪਸੰਦ ਆ ਮੰਮੀ ਦੇ ਹੱਥ ਦੇ ਪਰੌਂਠੇ, ਤਾਂ ਉਹਨਾਂ ਨੇ ਸਵੇਰ ਦਾ ਕੁਛ ਖਾਧਾ ਨਹੀਂ ਸੀਗਾ। ਤਾਂ ਮੰਮੀ ਕਹਿੰਦੇ, "ਚੱਲ ਪੁੱਤ, ਮੈਂ ਤੈਨੂੰ ਬਣਾ ਕੇ ਖਿਲਾਉਂਦੀ ਹਾਂ, ਤੂੰ ਰੋਟੀ ਖਾ ਲਾ।" ਤੇ ਜੀਜੂ ਨੇ ਪੂਰਾ ਪੂਰਾ ਗੇੜਾ ਦਿੱਤਾ ਹੋਇਆ ਸੀਗਾ ਨਾਲ ਨਾਲ photoshoot ਦੇ। ਤੇ ਉਸ ਤੋਂ ਬਾਅਦ ਜੀ ਰਿਊ ਦੇ ਦਾਦੂ ਚੱਲ ਗਏ ਸੀਗੇ, ਉਹਨਾਂ ਨੂੰ ਆਪਾਂ ਸੀ ਆਫ ਕਰਨ ਗਏ, ਕਿਉਂਕਿ ਉਹਨਾਂ ਨੇ, ਮੈਂ ਤੁਹਾਨੂੰ ਦੱਸਿਆ ਕਿ ਕਾਫੀ ਦੂਰ ਜਾਣਾ।
ਲਓ ਜੀ,
ਇਹਨਾਂ ਦੇ ਦਾਦੂ ਨੂੰ ਸੀ ਆਫ ਕਰਨ ਤੋਂ ਬਾਅਦ ਇਹਨਾਂ ਦਾ ਆਪਣਾ ਇਨਡੋਰ ਜਿਹੜਾ photoshoot ਆ, ਉਹ ਸ਼ੁਰੂ ਹੋਇਆ। ਇਹਨਾਂ ਨੇ ਪੁੱਠੇ ਸਿੱਧੇ ਹੋ ਕੇ ਜੋ photoshoot ਕਰਵਾਇਆ ਆ, ਉਹ ਵੀ ਥੋੜ੍ਹਾ ਬਹੁਤਾ ਹੀ ਇਹਨਾਂ ਨੇ ਕੀਤਾ। ਤਾਂ ਉਸ ਤੋਂ ਬਾਅਦ ਚਲੋ ਜੀ, ਜਦ ਤੱਕ ਮੈਂ ਮੰਮੀ ਨੂੰ ਵੀ ਰੈਡੀ ਕਰਕੇ ਲੈ ਆਂਦਾ ਸੀ, ਮੈਂ ਕਿਹਾ, "ਮੰਮੀ ਆ ਜਾਓ ਹੁਣ ਤੁਸੀਂ, ਛੱਡੋ ਪਰੌਂਠੇ ਪਰੌਂਠੇ ਸਭ ਨੇ ਖਾ ਲਏ ਆ, ਆਰਾਮ ਦੇ ਨਾਲ ਆ ਜਾਓ ਹੁਣ ਤੁਸੀਂ ਵੀ ਕਰਵਾਓ ਆਪਣਾ photoshoot." ਆ ਸਾਡੀ ਵਾਰ ਨੂੰ ਇਹ ਇੱਧਰ ਉੱਧਰ ਘੁੰਮਦੀ ਰਹੀ, ਇਹਨੂੰ ਬਸ ਫੜ ਕੇ ਲਿਆਈ ਗਏ, ਲਿਆਈ ਗਏ, ਬਟ ਇਹ ਕਿੱਥੋਂ, ਇਹ ਟਿਕਣ ਦਾ ਨਾਂ ਹੀ ਨਹੀਂ ਸੀ ਲੈ ਰਹੀ। ਇਹਨੇ ਪਤਾ ਨਹੀਂ ਕਿਆ ਖਾਧਾ ਸੀ ਉਸ ਦਿਨ। ਅਸੀਂ ਇਹਨੂੰ ਫੜ ਫੁੜ ਕੇ ਆਰਾਮ ਦੇ ਨਾਲ ਅਸੀਂ ਏਦਾਂ ਹੀ ਥੋੜ੍ਹਾ ਬਹੁਤਾ ਇੱਕ ਦੋ ਫੋਟੋਆਂ ਕਰਵਾਈਆਂ ਬਸ। ਆਹ ਦੇਖ ਲਓ, ਇੱਥੇ ਵੀ ਮਸੀਂ ਇਹਨੂੰ ਫੜਿਆ ਹੋਇਆ ਸੀਗਾ ਬੜੀ ਮੁਸ਼ਕਲ ਦੇ ਨਾਲ, ਤੇ ਇੱਕ ਅੱਧੀ ਫੋਟੋ ਇੱਥੇ ਬਸ ਇਹਦੀ ਹੋਈ ਸੀਗੀ। ਉਸ ਤੋਂ ਬਾਅਦ ਜੀਜੇ ਨੇ ਇਹਦਾ ਮੂਡ ਸੈੱਟ ਕਰਨ ਲਈ ਆਹ ਥੋੜ੍ਹਾ ਜਿਹਾ ਬਾਜਾ ਜਿਹਾ ਵਜਾਉਣਾ ਸ਼ੁਰੂ ਕਰ ਦਿੱਤਾ। ਉਹ ਸਗੋਂ ਹੋਰ ਚਿੜੀ ਗਈ ਇਹਦੇ ਨਾਲ। ਜੀਜੂ ਉਹਦਾ ਮੂਡ ਸਹੀ ਕਰਨ ਨੂੰ ਕਰ ਰਹੇ ਸੀ, ਉਹ ਸਗੋਂ ਹੋਰ ਚਿੜੀ ਗਈ ਇਹਦੇ ਨਾਲ। ਉਹ ਕਹਿੰਦੀ, "ਪਹਿਲਾਂ ਇੱਧਰ ਲਿਆਓ, ਇਹ ਤੁਹਾਡਾ ਬਾਜਾ ਜਿਹੜਾ ਤੁਸੀਂ ਵਜਾਉਂਦੇ ਪਏ ਨੀ, ਇਹਨੂੰ ਪਹਿਲਾਂ ਸੂਤ ਕਰਾਂ।" ਚਲੋ, ਮੈਂ ਥੋੜ੍ਹਾ ਬਹੁਤਾ ਇੱਥੇ ਮੰਮੀ ਦੇ ਨਾਲ ਇਹਦੀਆਂ ਇੱਕ ਦੋ ਫੋਟੋਆਂ ਜਿਹੜੀਆਂ ਆ, ਫੇਰ ਵੀ ਅਸੀਂ ਕੈਪਚਰ ਕਰਵਾ ਹੀ ਲਈਆਂ ਸੀਗੀਆਂ ਬਹੁਤ ਹੀ ਮੁਸ਼ਕਲ ਦੇ ਨਾਲ। ਬਟ ਚਲੋ ਫੇਰ ਵੀ ਕੋਈ ਗੱਲ ਨਹੀਂ, ਇੰਨਾ ਹੀ ਬਹੁਤ thank you ਆ ਇਹਦਾ ਕਿ ਇਹਨੇ ਦੋ ਚਾਰ ਫੋਟੋਆਂ ਹੀ ਕਰਵਾ ਦਿੱਤੀਆਂ। ਲਓ ਜੀ, ਉਸ ਤੋਂ ਬਾਅਦ ਵਾਰੀ ਆਈ ਸਾਡੀ ਤਿਗੜੀ ਦੀ। ਆ ਜੀਜੂ ਦੇ ਐਕਸਪ੍ਰੈਸ਼ਨ ਤੁਸੀਂ ਦੇਖ ਸਕਦੇ ਆ, ਇਹਨਾਂ ਨੂੰ ਜਦੋਂ ਦੇਖੋ ਮਜ਼ਾਕ ਹੀ ਸੁੱਝਦਾ ਰਹਿੰਦਾ ਆ। 24 ਘੰਟੇ ਮਜ਼ਾਕ ਦੇ ਮੂਡ 'ਚ ਹੀ ਰਹਿੰਦੇ ਆ, ਜਿਹੜੀ ਕਿ ਬਹੁਤ ਵਧੀਆ ਗੱਲ ਆ। ਉਸ ਤੋਂ ਬਾਅਦ ਅਸੀਂ ਕਿਹਾ ਚੱਲ ਇਹ ਤਾਂ ਕਰਵਾਉਂਦੀ ਨਹੀਂ ਪਈ ਹੈਗੀ, ਅਸੀਂ ਤਾਂ ਆਪਣਾ ਤਿੰਨੋਂ ਜਣੇ ਕਰਵਾ ਲਈਏ। ਉਸ ਤੋਂ ਬਾਅਦ ਜੀ ਆਪਾਂ ਜਾਣਾ ਸੀਗਾ ਪਾਰਕ ਦੇ ਵਿੱਚ। ਆਪਾਂ ਇਸ ਤੋਂ ਬਾਅਦ ਡਿਸਾਈਡ ਕੀਤਾ ਸੀ, ਪਹਿਲਾਂ ਅਸੀਂ ਬਲੈਕ ਪਾਉਣਾ ਸੀ ਸਾਰਿਆਂ ਨੇ, ਬਾਅਦ ਵਿੱਚ ਵਾਈਟ। ਤਾਂ ਵਾਈਟ ਪਾ ਕੇ ਅਸੀਂ ਆਊਟਡੋਰ ਸ਼ੂਟ ਕਰਵਾਉਣਾ ਸੀ ਪਾਰਕ ਦੇ ਵਿੱਚ। ਲਓ ਜੀ, ਵਾਈਟ ਆਊਟਫਿਟ ਪਾ ਕੇ, ਟੌਪ ਪਾ ਕੇ ਅਸੀਂ ਹੋ ਗਏ ਸੀਗੇ ਤਿਆਰ। ਹੁਣ ਅਸੀਂ ਜਾਣਾ ਸੀਗਾ ਪਾਰਕ, ਜਿੱਥੇ ਕਿ ਅਸੀਂ ਪਹੁੰਚ ਚੁੱਕੇ ਹਾਂ। ਮੈਂ ਤਾਂ ਮੰਮੀ, ਤੁਸੀਂ ਦੇਖ ਸਕਦੇ ਮੰਮੀ ਦੀ ਹਾਲਤ ਵਿਚਾਰਿਆਂ ਦੀ, ਪਰ ਉੱਥੇ ਸਾਡੇ ਜਾਣ ਦਾ ਕੋਈ ਫਾਇਦਾ ਨਹੀਂ ਹੋਇਆ। ਕੁੜੀ ਨੇ ਸਾਡੇ ਨਾਲ ਇੱਕ ਵੀ ਫੋਟੋ ਨਹੀਂ ਕਰਵਾਈ। ਅਸੀਂ ਸੋਚਿਆ ਸੀਗਾ ਕਿ ਉੱਥੇ ਜਾ ਕੇ ਅਸੀਂ ਬਹੁਤ ਵਧੀਆ ਵਧੀਆ ਫੋਟੋਜ਼ ਕਰਵਾਵਾਂਗੇ, ਪਰ ਇੱਥੇ ਆ ਕੇ ਇਹਦੀ ਨਿਗਾਹ ਪੈ ਗਈ ਝੂਲਿਆਂ 'ਤੇ, ਤੇ ਝੂਲਿਆਂ ਤੋਂ ਇਹਦੀ ਨਜ਼ਰ ਹਟੀ ਨਹੀਂ। ਕਹਿੰਦੀ ਮੈਂ ਤਾਂ ਝੂਲਿਆਂ 'ਤੇ ਹੀ ਜਾਣਾ, ਮੈਨੂੰ ਤਾਂ ਉੱਥੇ ਹੀ ਲੈ ਕੇ ਚੱਲੋ। ਉੱਥੇ ਜਾ ਕੇ ਵੀ ਇਹਨੇ ਮਸੀਂ ਆਪਣੀ ਇਕੱਲੀ ਦੀਆਂ ਜ਼ਰੂਰ ਇਹਨੇ ਕਰਵਾ ਲਈਆਂ ਥੋੜ੍ਹੀਆਂ ਬਹੁਤ, ਉਹ ਵੀ ਬਹੁਤ ਰੋ ਪਿੱਟ ਕੇ ਇਹਨੇ ਕਰਵਾਈਆਂ। ਆ ਜੀ ਇੱਥੇ ਤੁਹਾਨੂੰ ਮੈਂ ਇੱਕ ਕਿੱਸਾ ਦੱਸਦੀ ਹਾਂ, ਇੱਥੇ ਜਾ ਕੇ ਜੋ ਸਾਡੇ ਨਾਲ ਕਾਂਡ ਹੋਇਆ ਆ। ਆਹ ਤੁਸੀਂ ਸ਼ਿਕਾਰੀ ਦੇਖ ਸਕਦੇ ਜਿਹੜਾ ਮੰਮੀ ਦੇ ਨਾਲ ਹੁਣੇ ਖੜਾ ਸੀਗਾ, ਆ ਡੌਗੀ, ਇਹਨੇ ਸਾਡਾ ਪਿੱਛਾ ਨਹੀਂ ਛੱਡਿਆ। ਔਰ ਰੀਊ ਮੇਰੀ ਨੀਸ ਜਿਹੜੀ ਆ ਉਹ ਛੋਟੀ, ਉਹਨੂੰ ਇਹ ਡੌਗੀਜ਼ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ। ਦੇਖੋ ਹੁਣ ਵੀ ਮੰਮੀ ਦੇ ਨਾਲ ਤੁਰਿਆ ਹੈ ਨਾ ਇਹ ਪੂਰੇ ਰਸਤੇ, ਆ ਦੇਖੋ ਇਹ ਪਿੱਛੇ ਪਿੱਛੇ ਹੀ ਰਿਹਾ ਸਾਡੇ ਸ਼ਿਕਾਰੀ। ਇਹਨੇ ਸਾਡਾ ਮਤਲਬ ਕਿ ਛੱਡਿਆ ਹੀ ਨਹੀਂ, ਪਿੱਛਾ ਹੀ ਨਹੀਂ ਛੱਡਿਆ। ਔਰ ਉਹ ਦੇਖੋ, ਉਹ ਕਹਿੰਦੀ ਜਿੱਥੇ ਪੱਪੀ ਜਾਂਦਾ ਪਿਆ ਮੈਂ ਤਾਂ ਉੱਥੇ ਹੀ ਜਾਣਾ। ਇਹ ਸਾਨੂੰ ਨਵਾਂ ਹੀ ਪੰਗਾ ਇੱਥੇ ਆ ਕੇ ਪੈ ਗਿਆ ਸੀ। ਸਗੋਂ ਘਰ ਤਾਂ ਇਹਨੂੰ ਹੈਂਡਲ ਕਰਨਾ ਥੋੜ੍ਹਾ ਜੇ 10% 20% ਸੀਗਾ, ਇੱਥੇ ਆ ਕੇ ਤਾਂ ਇਹ ਤੇ 50% ਹੋ ਗਿਆ, ਇਹਨੂੰ ਹੈਂਡਲ ਕਰਨਾ ਬਹੁਤ ਜ਼ਿਆਦਾ ਟਫ ਹੋ ਗਿਆ। ਤਾਂ ਥੋੜ੍ਹੇ ਬਹੁਤ ਇਹਨੇ ਆਪਣੀ ਕੱਲੀ ਦੇ ਇਹਦੇ ਜ਼ਰੂਰ ਅਸੀਂ ਥੋੜ੍ਹੇ ਬਹੁਤ ਕਰਵਾਏ, ਬਟ ਇਹ ਡੋਗੀ ਕਰਕੇ ਜਿਹੜਾ ਇਹਨੇ ਲਹੂ ਪੀਤਾ ਸਾਡਾ, ਮੈਂ ਤੁਹਾਨੂੰ ਕਿਆ ਇਹ ਦੱਸਾਂ, ਬਹੁਤ ਜ਼ਿਆਦਾ ਮੁਸ਼ਕਲ ਹੋਈ ਸਾਨੂੰ ਉੱਥੇ ਜਾ ਕੇ। ਅਸੀਂ ਫਿਰ ਡਿਸਾਈਡ ਕੀਤਾ ਅਸੀਂ ਤਾਂ ਐਵੇਂ ਹੀ ਇੱਥੇ ਆ ਗਏ। ਆਹ ਦੇਖੋ, ਆਹ ਦੇਖੋ, ਆਹ ਪਿੱਛੇ ਹੈ ਨਾ, ਆਹ ਸ਼ਿਕਾਰੀ ਵੀ ਦੇਖ ਲਓ ਨਾਲ ਹੀ ਤੁਰਿਆ ਹੈ ਨਾ। ਬਸ ਇਹਨੇ ਸਾਰੀਆਂ ਫੋਟੋਆਂ ਇਹਨੇ ਖਰਾਬ ਕਰੀ ਗਿਆ। ਇਹ ਆਇਆ ਹੀ ਨਹੀਂ ਇੱਧਰ, ਨਾ ਇਹਨੂੰ ਕੁਝ ਕਹਿਣ ਜੋਗੇ ਨਾ ਵਾਸਤਾ। ਇਹ ਮੇਰੀ ਨੀਸ ਵੀ ਇਹ ਉਹਨੂੰ ਹੀ ਕਰੀ ਗਈ ਪੁੱਛ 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 ਕਿ ਮੈਂ ਪੱਪੀ ਦੇ ਨਾਲ ਹੀ ਕਰਵਾਉਣੀਆਂ ਫੋਟੋਆਂ, ਪੱਪੀ ਦੇ ਨਾਲ ਹੀ ਕਰਵਾਉਣੀਆਂ। ਆ ਤੁਸੀਂ ਦੇਖ ਸਕਦੇ ਹੋ ਸਾਰੀ ਵੀਡੀਓ 'ਚ ਨਾਲ ਹੀ ਰਿਹਾ ਇਹ। ਤਾਂ ਉਸ ਤੋਂ ਬਾਅਦ ਬੜੀ ਮੁਸ਼ਕਲ ਨਾਲ ਇਹਦਾ ਧਿਆਨ ਵੀ ਭਟਕਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਇਹ ਬਿਲਕੁਲ ਨਹੀਂ ਮੰਨ ਰਹੀ ਸੀਗੀ।
ਲਓ ਜੀ, ਬੱਚਿਆਂ ਦੇ ਨਾਲ ਤੁਸੀਂ ਆ ਪੇਰੈਂਟਸ ਦੀ ਹਾਲਤ ਦੇਖ ਸਕਦੇ ਆ, ਕਿਆ ਬਣਦੀ ਆ। ਵਿਚਾਰੇ ਉੱਥੇ ਹੀ ਢਹਿ ਢੇਰੀ ਹੋਏ ਹੋਏ ਸੀਗੇ। photoshoot ਤਾਂ ਹੋ ਗਿਆ ਹੈ ਡਨ, ਬਟ ਜੋ ਕੁੜੀ ਨੇ ਸਾਡੀ ਹਾਲਤ ਖਰਾਬ ਕੀਤੀ ਆ, ਜੋ ਸਾਡੀ ਕੁੜੀ ਨੇ ਹਾਲਤ ਖਰਾਬ ਕੀਤੀ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਾਲਤ ਖਰਾਬ ਕੀਤੀ। ਆਹੋ, ਬਹੁਤ ਜ਼ਿਆਦਾ ਹਾਲਤ ਖਰਾਬ ਕੀਤੀ। ਚਲੋ ਕੋਈ ਗੱਲ ਨਹੀਂ, ਇਹ ਵੀ ਇੱਕ ਤਰ੍ਹਾਂ ਦੀ ਮੈਮਰੀ ਹੋ ਗਈ। ਚਲੋ ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤਦੋਂ ਤੱਕ ਲਈ ਆਪਣਾ ਖਿਆਲ ਰੱਖੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।